ਦੇ ਵਿੱਚ ਬੰਗੇ ਗੁਰਦੁਆਰਾ ਕਮੇਟੀ ਕਹਿੰਦੀ ਹੈ ਜੀ ਸਾਡੇ ਕੋਲ ਕੋਈ ਸਰੂਪ ਨਹੀਂ ਹੈ, ਉਸ ਦੇ ਉੱਪਰ ਕੀ ਕਹੋਗੇ ਤਿੰਨ ਸੌ ਅਠਾਈ ਸਰੂਪ ਵਾਲੇ ਮਾਮਲੇ 'ਚ?
ਸੌ ਅਠਾਈ ਸਰੂਪਾਂ ਦੇ ਵਿੱਚੋਂ
ਦੇਖੋ, ਮੈਂ ਸਿੰਘ ਸਾਹਿਬ ਨੂੰ ਇਹ ਗੱਲ ਵੀ ਕਹੀ ਹੈ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਨਿਰਦੇਸ਼ ਵੀ ਚਾਹੀਦਾ ਹੈ ਕਿ ਅਣਅਧਿਕਾਰਤ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਜਾਂ ਤਿੰਨ ਸੌ ਅਠਾਈ ਦੇ ਵਿੱਚੋਂ ਕਿਹੜੇ-ਕਿਹੜੇ ਜਾਂ ਉਹਨਾਂ ਦੇ, ਜੇ ਸਾਨੂੰ, ਹਾਲਾਂਕਿ ਸਿੰਘ ਸਾਹਿਬ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੂੰ ਕਿ ਉਹ ਸਾਰਾ ਰਿਕਾਰਡ ਦੇ ਦੇ। ਹਰ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੇ ਸਰੂਪ ਹੈ ਉਹਦਾ ਇੱਕ ਪਾਸਵਰਡ ਹੁੰਦਾ, ਧਾਰਮਿਕ ਪਾਸਵਰਡ ਹੈ, ਤੇ ਉਹ ਸਾਨੂੰ ਜੇ ਮਿਲ ਜਾਣ ਤਾਂ ਅਸੀਂ ਜਿਹੜੇ ਵੀ ਸਾਨੂੰ ਕਿਤੋਂ ਕੋਈ ਸਰੂਪ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਮਿਲਦਾ ਜਾਂ ਪ੍ਰਬੰਧਕਾਂ ਕੋਲੇ ਪਰਚੀ ਹੈ ਨਹੀਂ ਜਾਂ ਫਿਰ ਸ਼੍ਰੋਮਣੀ ਕਮੇਟੀ ਕੋਲੇ ਉਹਦਾ ਕੋਈ ਰਿਕਾਰਡ ਹੈ ਨਹੀਂ, ਤਾਂ ਉਹ ਪਾਸਵਰਡ ਜਿਹੜਾ ਉਹ ਮੈਚ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਅਸੀਂ ਇਹਨਾਂ ਤੱਕ ਇਨਫੋਰਮੇਸ਼ਨ ਪਹੁੰਚਾ ਸਕਦੇ ਹਾਂ। ਉਹਦੇ ਵਿੱਚ ਜਿਹੜੀ ਸਾਡੀ ਅਥਾਰਟੀ ਹੈ ਉਹ ਸਿਰਫ ਇੱਥੋਂ ਤੱਕ ਹੈ ਕਿ ਅਸੀਂ ਜਿੱਥੇ ਵੀ ਸਾਨੂੰ ਇਹ ਪਤਾ ਲੱਗੇ ਤੇ ਅਸੀਂ ਉਹਨਾਂ ਨੂੰ ਪੁੱਛ ਲੈਂਦੇ ਹਾਂ। ਅਸੀਂ ਕੋਈ ਕੇਸ ਦਰਜ ਨਹੀਂ ਕਰ ਰਹੇ, ਅਸੀਂ ਕੋਈ ਕਿਸੇ ਨੂੰ ਰੋਕ ਨਹੀਂ ਰਹੇ ਜਿਹੜਾ ਕਿਸੇ ਵੀ ਕਿਸਮ ਦੀ ਧਾਰਮਿਕ ਐਕਟੀਵਿਟੀ ਤੋਂ। ਅਸੀਂ ਸਿਰਫ ਇਹ ਕਹਿੰਦੇ ਕਿ ਇਹ ਦੇਖ ਲਓ ਜੀ, ਅਸੀਂ ਉਹ ਜਿਹੜਾ ਕੱਲ ਵਾਲਾ ਹੈਗਾ ਉਹਦੇ ਵਾਸਤੇ ਵੀ ਐਸਜੀਪੀਸੀ ਨਾਲ ਹੀ ਸੰਪਰਕ ਕਰ ਰਹੇ ਹਾਂ ਕਿ ਇਹਨਾਂ ਕੋਲੇ ਪਰਚੀਆਂ ਇੰਨਿਆਂ ਦੀਆਂ ਹੈਗੀਆਂ ਨੇ ਤੇ ਇੰਨਿਆਂ ਚੋਂ ਵੀ ਉਹਨਾਂ ਕੋਲੇ ਜਿਹੜੇ ਦੋ ਗੁਰਦੁਆਰਾ ਸਾਹਿਬ ਨੂੰ ਅਲਾਟ ਹੋਈਆਂ ਨੇ ਇੱਥੋਂ ਅੱਠ ਇੱਕ ਦੋ ਹਜ਼ਾਰ ਉੱਨੀ ਨੂੰ, ਵੀ ਬਾਕੀ ਇੱਕ ਸੌ ਉਨਤਾਲੀ ਦਾ ਉਹਨਾਂ ਕੋਲੇ ਕੋਈ ਰਿਕਾਰਡ ਨਹੀਂ, ਉਹਨਾਂ ਨੇ ਲਿਖ ਕੇ ਦਿੱਤਾ, ਕਮੇਟੀ ਨੇ ਸਟੇਟਮੈਂਟ ਦਿੱਤੀ ਹੈ। ਤੇ ਵੀ ਜੇ ਤੁਸੀਂ ਉੱਥੇ ਜਾ ਕੇ ਉਹ ਚੈੱਕ ਕਰ ਸਕਦੇ ਹੋ ਤਾਂ ਸਾਨੂੰ ਜਿਹੜੇ ਗਾਹਾਂ ਨਿਰਦੇਸ਼ ਤੁਸੀਂ ਦੇਣੇ ਨੇ ਕਿ ਹਾਂਜੀ ਇਹ ਇੱਥੇ ਹੀ ਰਹਿਣੇ ਚਾਹੀਦੇ ਆ, ਕੀ ਮਾਨ ਰਹਿਤ ਮਰਿਆਦਾ ਦਾ ਪਾਲਣ ਹੋ ਰਿਹਾ ਉੱਥੇ, ਜੇ ਸ਼੍ਰੋਮਣੀ ਕਮੇਟੀ ਸਾਨੂੰ ਓਕੇ ਕਹਿੰਦੀ ਹੈ ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਉਹ ਉੱਥੇ ਹੀ ਰਹਿਣ ਜਾਂ ਉਹ ਇਹਨਾਂ ਨੇ ਇੱਥੇ ਲੈ ਕੇ ਆਉਣੇ ਆ ਰਹਿਤ ਮਰਿਆਦਾ ਸਹਿਤ। ਇਹਦੇ ਵਿੱਚ ਅਸੀਂ ਸਿਰਫ ਇੱਥੋਂ ਤੱਕ ਹਾਂ ਕਿ ਅਸੀਂ ਉਹ ਕਮੇਟੀ ਜਿਹੜੀ ਹੈ ਉਹ ਅਣਅਧਿਕਾਰਿਤ ਜਾਂ ਇਹੋ ਜਿਹੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ ਉਹਨੂੰ ਲੱਭਣ ਤੱਕ।
ਸੀਐਮ ਸਾਹਿਬ, ਜਿਹੜੀ ਐਸਆਈਟੀ ਜਿਹੜੀ ਐਸਆਈਟੀ ਬਣੀ ਸੀਗੀ, ਉਸ ਦੇ ਉੱਤੇ ਵੀ ਕਿਤੇ ਨਾ ਕਿਤੇ ਸਵਾਲ ਜਿਹੜੇ ਚੱਕੇ ਗਏ ਸੀਗੇ ਸਰੂਪਾਂ ਦੀ ਜਿਹੜੀ ਭਾਲ ਜਿਹੜੀ ਐਸਆਈਟੀ ਬਣੀ ਸੀ ਉਸ ਤੇ ਵੀ ਸਵਾਲ ਚੱਕੇ ਗਏ ਸੀਗੇ, ਪਰ ਜਦੋਂ ਹੁਣ ਸਰੂਪ ਲੱਭੇ ਨੇ ਕੁਝ, ਜੋ ਜੋ ਸਰੂਪ ਐਸਆਈਟੀ ਨੂੰ ਮਿਲੇ ਨੇ, ਉਸ ਤੋਂ ਬਾਅਦ ਕੁਝ ਪ੍ਰਤੀਕਿਰਿਆ ਜਿਹੜੀ ਹੈ ਇਹਨਾਂ ਜਥੇਦਾਰ ਸਾਹਿਬ ਦੀ ਆਈ ਹੋਵੇ ਉਸ ਦੇ ਉੱਤੇ?
ਨਹੀਂ, ਇਸ ਤੇ ਇਸ ਮਾਮਲੇ 'ਚ ਹਜੇ ਕੋਈ ਪ੍ਰਤੀਕਿਰਿਆ ਨਹੀਂ ਕਿਉਂਕਿ ਜਾਂਚ ਜਾਰੀ ਹੈ, ਜਾਂਚ ਤਾਂ ਹਜੇ ਜਾਰੀ ਹੈ। ਹਜੇ ਤਾਂ ਹੋਰ ਵੀ ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਆ ਜਾਏ ਤਾਂ ਅਸੀਂ ਅਕਾਲ ਤਖਤ ਸਾਹਿਬ ਨਾਲ ਜਾਂ ਸ਼੍ਰੋਮਣੀ ਕਮੇਟੀ ਨਾਲ ਸਾਂਝੀ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਦਾ ਕੋਈ ਇਹ ਨਾ ਹੋਵੇ ਕਿ ਕਿਸੇ ਕੋਲੇ ਸਰੂਪ, ਕਿਉਂਕਿ ਸਿੰਘ ਸਾਹਿਬ ਨੇ ਅੱਜ ਇਹ ਵੀ ਦੱਸਿਆ ਕਿ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ ਜਿਹੜੇ ਗੁਰੂ ਸਾਹਿਬ ਦੇ ਸਰੂਪ ਸੀਗੇ, ਉਹ ਐਦਾਂ ਹੀ ਪੰਚਾਇਤਾਂ ਆਉਂਦੀਆਂ ਸੀ ਤੇ ਖਰੀਦ ਕੇ ਇੱਥੋਂ ਲੈ ਜਾਂਦੇ ਸੀਗੇ। ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸ ਐਦਾਂ ਦੀਆਂ ਸੀ ਜਿਹੜੀਆਂ ਛਾਪਦੀਆਂ ਸੀ, ਵੀ ਕਿਤੇ ਉਹ ਨਾ ਹੋਣ ਉਹ, ਹਨਾ। ਅਸੀਂ ਕਿਹਾ ਜੀ ਇਸੇ ਵਾਸਤੇ ਤੁਹਾਡੀ ਅਸੀਂ ਹੈਲਪ ਚਾਹੁੰਦੇ ਹਾਂ ਕਿ ਜਿਹੜੇ ਤੁਹਾਡੇ ਰਿਕਾਰਡ 'ਚ ਨੇ ਉਹ ਸਾਨੂੰ ਦੱਸ ਦਿਓ। ਜੇ ਉਹ ਰਿਕਾਰਡ ਵਾਲੇ ਜਿਹੜੇ ਨੇ ਉਹ ਉੱਥੇ ਹੈਗੇ ਨੇ ਤਾਂ ਫਿਰ ਤਾਂ ਕੋਈ ਸਾਨੂੰ ਕੋਈ ਉਹ ਨਹੀਂ। ਜੇ ਉਹਨਾਂ ਕੋਲ ਤੁਹਾਡੇ ਰਿਕਾਰਡ 'ਚ ਵੀ ਨਹੀਂ ਹੈਗੇ, ਉਹਨਾਂ ਕੋਲੇ ਵੀ ਕੀ ਹੈ ਨਹੀਂ, ਤੇ ਕਦੋਂ ਉਹਨਾਂ ਨੇ ਲਿਆਂਦੇ ਨੇ, ਫਿਰ ਉਹ ਉਹਦੇ ਤੁਸੀਂ ਜੋ ਵੀ ਧਾਰਮਿਕ ਤੌਰ ਤੇ ਐਕਸ਼ਨ ਲੈਣਾ ਹੈ ਜਾਂ ਕੋਈ ਜੋ ਵੀ ਫੈਸਲਾ ਲੈਣਾ ਉਹ ਤੋਂ ਤੁਸੀਂ ਕਰੋ।
ਕਾਰਵਾਈ ਬਾਰੇ
ਪਹਿਚਾਣ ਹੋ ਗਈ ਕਿ ਤਿੰਨ ਸੌ ਅਠਾਈ ਦੇ ਵਿੱਚੋਂ ਇੱਕ ਸੌ ਉਨਤਾਲੀ ਜਿਹੜੇ ਉਹ ਸੀ।
ਕੀ ਗੱਲਬਾਤ ਹੋਈ, ਸੈਟੀਸਫਾਈ ਸੀਗੇ?
ਹਾਂਜੀ, ਮੈਂ ਆਪਣਾ ਸਾਰਾ ਉਹਨਾਂ ਨੇ ਮੈਥੋਂ ਕੱਲੀ ਕੱਲੀ ਜਿਹੜੀ ਵੀ ਉਹਨਾਂ ਨੇ ਮੈਥੋਂ ਪੁੱਛਿਆ, ਮੈਂ ਕੱਲੇ ਕੱਲੇ ਦਾ ਡਿਟੇਲ ਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਉਹਨਾਂ ਨੇ, ਡਿਟੇਲ ਦੇ ਵਿੱਚ ਮੈਂ ਬੋਲਿਆ। ਔਰ ਕਿਉਂਕਿ ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਜੋ ਜੋ ਮੇਰੇ ਕੋਲੇ ਜੋ ਉਹਨਾਂ ਨੇ ਪੁੱਛਿਆ ਮੈਂ ਉਹਨਾਂ ਦਾ ਨਾਲ ਦੀ ਨਾਲ ਜਵਾਬ ਦਿੰਦਾ ਰਿਹਾ। ਕੁਝ ਸਰਕਾਰ ਦੀਆਂ ਜਿਵੇਂ ਰਹਿਤ ਮਰਿਆਦਾ ਦਾ ਜਿਹੜਾ ਉਹਦੇ ਬਾਰੇ ਵੀ ਉਹਨਾਂ ਨੇ ਮੈਨੂੰ ਪੁੱਛਿਆ, ਤੇ ਜੋ ਚੀਜ਼ ਮੇਰੇ ਕੋਲ ਜਾਣਕਾਰੀ ਸੀ ਮੈਂ ਉਹ ਦੱਸਤੀ, ਜਿਹਦੀ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਉਹਦਾ ਦੱਸਤਾ ਕਿ ਮੈਨੂੰ ਇਹਦੀ ਕੋਈ ਜਾਣਕਾਰੀ।
ਕੁਝ ਕਿਤਾਬ ਵੀ ਤੁਹਾਨੂੰ ਦਿੱਤੇ ਨੇ ਸਿੰਘ ਸਾਹਿਬ ਵੱਲੋਂ।
ਰਹਿਤ ਮਰਿਆਦਾ ਦਾ ਹੈਗਾ ਜੀ ਇੱਕ ਤਾਂ, ਇੱਕ ਗੁਰਦੁਆਰਾ ਐਕਟ ਹੈਗਾ ਜੀ, ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਹਿਸਾਬ ਕਿਤਾਬ ਰੱਖਿਆ ਜਾਂਦਾ, ਜਿਹੜਾ ਜਿਹਦੇ ਵਿੱਚ ਵੀ ਕਿੰਨਾ ਚੜਾਵਾ ਆਇਆ, ਕਿੱਥੇ ਲੱਗਿਆ, ਕੀ ਆ, ਉਹ ਸਾਰਾ।
ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਅਤੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦੇ ਦਰ ਘਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਣੇ ਬੈਠੇ ਹਾਂ। ਸਿੱਖ ਧਰਮ ਇੱਕ ਵਿਲੱਖਣ ਧਰਮ ਆ ਔਰ ਸਿੱਖ ਧਰਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ, ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ। ਔਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾ ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ ਆ। ਪਰ ਕਿਉਂਕਿ ਆਪਾਂ ਸਭ ਜਾਣਦੇ ਹਾਂ, ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ।
ਬੰਦਾ ਕੋਈ ਵੀ ਆ ਗਲਤੀ ਕਰ ਸਕਦਾ, ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ। ਤੋ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਭੁੱਲ ਕਰਦਾ ਵਾ, ਗਲਤੀ ਕਰਦਾ ਵਾ, ਤਾਂ ਸਿੱਖਾਂ ਦਾ ਸਰਵਉੱਚਾ ਸ਼੍ਰੀ ਅਕਾਲ ਤਖਤ ਸਾਹਿਬ, ਔਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਰਾਜ ਸੱਤਾ ਦੇ ਉੱਚੇ ਅਹੁਦੇ ਤੇ ਹੋਵੇ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਹੋਰ ਫਰਜ਼ ਹੋ ਜਾਂਦਾ ਭਈ ਉਹਨਾਂ ਦੇ ਕੋਲੋਂ ਇਹਦੇ ਬਾਰੇ ਪੁੱਛਗਿੱਛ ਕੀਤੀ ਜਾਵੇ। ਤਾਂ ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇੱਥੇ ਉਹ ਬੈਠੇ। ਉਹਨਾਂ ਦੇ ਨਾਲ ਜਿਹੜੇ ਜਿਹੜੇ ਵੀ ਮਸਲਿਆਂ ਤੇ ਗੱਲ ਸੀ, ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿੱਖ ਵਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ। ਫੇਰ ਦਸਵੰਧ ਦੀ ਗੱਲ ਆ, ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਗੋਲਕ ਗੁਰੂ ਦੀ ਜਿਹੜੀ ਆ ਇਹ ਪਰਦੇ ਕੱਜ ਦੀ ਆ। ਕਈ ਵਾਰੀ ਬੰਦਾ ਉਹਨੇ ਇੱਕ ਰੁਪਈਆ ਵੀ ਭੇਟਾ ਕਰਨਾ ਵਾ ਤੇ ਉਹ ਗੋਲਕ 'ਚ ਪਾ ਸਕਦਾ, ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਬਾਕੀ ਗੋਲਕ ਦੇ ਵਿੱਚ ਸ਼ਰਧਾ ਹੁੰਦੀ ਆ, ਇੱਥੇ ਗੁਰੂ ਕੇ ਲੰਗਰ ਚੱਲਦੇ ਆ। ਇਹੋ ਜਿਹੇ ਮਸਲੇ ਸੀ, ਰਹਿਤ ਮਰਿਆਦਾ ਦਾ ਮਸਲਾ ਸੀ, ਪਿਛਲੀਆਂ ਕੁਛ ਵੀਡੀਓ ਦੀ ਗੱਲ ਸੀ, ਉਹਦੇ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟੀਕਰਨ ਜਿਹੜਾ ਦਿੱਤਾ ਵਾ ਉਹ ਆਪਾਂ ਰੱਖ ਲਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਊਗੀ, ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਵਿਚਾਰਿਆ ਜਾਊਗਾ। ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਉਹਦਾ ਮਸਲਾ ਵਾ, ਦੇਸ਼ਾਂ ਵਿਦੇਸ਼ਾਂ ਚੋਂ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ, ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਉਹਦੀ ਫੋਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ। ਬਾਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਨਾਲ ਵੈਰ ਨਹੀਂ ਰੱਖਦਾ, ਜੋ ਸ਼ਰਨ ਆਵੈ ਤਿਸ ਕੰਠ ਲਾਏ ਇਹ ਬਿਰਦ ਸੁਆਮੀ ਸੰਦਾ। ਹਰ ਇੱਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ, ਕੋਈ ਬੰਦਾ ਆਪਣਾ ਪੱਖ ਰੱਖਦਾ, ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ, ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣ ਆ। ਤੋ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਉਹਨਾਂ ਕੋਲ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ ਜਿਹੜੀਆਂ ਕੁਝ ਪਿਛਲੀਆਂ ਵੀਡੀਓ ਵਾ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦਿਆਂ ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ, ਰਵਾਇਤ ਦੇ ਖਿਲਾਫ ਆ, ਉਹਦੇ ਤੇ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਹੀ ਲੈ ਗਏ ਔਰ ਬੜੇ ਸੋਹਣੇ ਮਾਹੌਲ 'ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਰੱਖ ਕੇ ਇੱਥੇ ਗਏ।
ਸਿੰਘ ਸਾਹਿਬ, ਉਹਨਾਂ ਕਿਹਾ ਵੀਡੀਓ ਮੇਰੀ ਨਕਲੀ ਹੈ।
ਹੁਣ ਤੱਕ ਉਹ ਬਿਆਨਬਾਜ਼ੀ, ਵਿਵਾਦਿਤ ਬਿਆਨਬਾਜ਼ੀ ਕਰਦੇ ਰਹੇ ਹੈ ਅਕਾਲ ਤਖਤ ਸਾਹਿਬ ਬਾਰੇ, ਜਥੇਦਾਰ ਸਾਹਿਬ ਬਾਰੇ, ਗੁਰੂ ਕੀ ਗੋਲਕ ਬਾਰੇ, ਉਹ ਗਲਤੀ ਮੰਨੀ ਉਹਨਾਂ ਨੇ ਆਪਣੀ?
ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇੱਦਾਂ ਨਹੀਂ ਸੀ ਬੋਲਣਾ ਚਾਹੀਦਾ। ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਔਰ ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਨਹੀਂ ਸੀ ਬੋਲਣਾ ਚਾਹੀਦਾ।
ਜਿਹੜਾ ਵੀਡੀਓ ਦੀ ਗੱਲ ਕਰਦੇ ਹੋ, ਕਹਿੰਦੇ ਜੀ ਨਕਲੀ ਹੈ ਜੀ ਵੀਡੀਓ, ਕੈਸੇ ਮਾਹੌਲ 'ਚ ਗੱਲਬਾਤ ਹੋਈ ਹੈ?
ਦੇਖੋ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਗੁਰੂ ਦਾ ਸਿਧਾਂਤ ਆ। ਬਹੁਤ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ। ਮੇਰਾ ਸੁਭਾਅ ਬੜਾ ਖੁੱਲ੍ਹਾ ਡੁੱਲਾ ਵਾ। ਅਗਲੇ ਦੀ ਵੀ ਗੱਲ ਸੁਣੋ, ਗੁਰੂ ਦਾ ਸਿਧਾਂਤ ਵੀ ਦੱਸੋ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੈ ਮਾਰਗ ਪਾਵੇ। ਇਹ ਗੁਰੂ ਦਾ ਸਿਧਾਂਤ ਆ। ਭਈ ਇਹ ਠੀਕ ਆ, ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਵੀ ਸਿੱਖ ਰਹਿਤ ਮਰਿਆਦਾ, ਉਹਨਾਂ ਨੇ ਮੰਨਿਆ ਵੀ ਵੀ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ, ਉਹਨਾਂ ਮੰਨਿਆ ਵੀ ਨਹੀਂ ਆ। ਸਿੱਖ ਸਿਧਾਂਤਾਂ ਬਾਰੇ, ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ, ਤੇ ਜਿਹੜੇ ਗੱਲ ਦਾ ਨਹੀਂ ਪਤਾ ਉੱਥੇ ਆਪਾਂ ਨੂੰ, ਕਿਉਂਕਿ ਤੁਸੀਂ ਸੀਐਮ ਹੋ, ਤਾਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ। ਉਹਨਾਂ ਨੇ ਫੀਲ ਕੀਤਾ ਵੀ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ। ਇਹ ਸਾਡੀ ਰੂਹ ਦੀ ਖੁਰਾਕ ਆ, ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ। ਤੋ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ, ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ ਸਿਧਾਂਤ ਦੀ ਗੱਲ ਆ, ਮਰਿਆਦਾ ਦੀ ਗੱਲ ਆ, ਤੇ ਮੈਂ ਕੋਈ ਵੀ ਇਦਾਂ ਦੀ ਟਿੱਪਣੀ ਨਹੀਂ ਕਰਾਂ।
ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ
ਕਿ
ਲਗਾਈ ਜਾ ਸਕਦੀ।
ਸਿੰਘ ਸਾਹਿਬ,
ਇਹ ਇਹ ਦੇਖੋ, ਹਾਂਜੀ।
ਸਿੰਘ ਸਾਹਿਬ ਕਹਿੰਦੇ ਬੈਗ ਲੈ ਕੇ ਆਏ ਭਰ ਕੇ, ਕੁਲਦੀਪ ਧਾਲੀਵਾਲ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰ ਰਹੇ ਸੀ ਕਿ ਬੈਗਾਂ ਨੇ ਉਹ ਬੈਗ ਦਿਖਾਏ ਤੁਹਾਨੂੰ ਬੈਗ ਵਿੱਚ ਕੀ?
ਨਹੀਂ, ਮੈਨੂੰ ਨਹੀਂ ਕੁਛ ਵੀ ਦਿਖਾਇਆ। ਹਾਂ, ਲੈ ਕੇ ਆਏ ਨੇ ਉਹ ਸਾਡੇ ਜਿਹੜੇ ਇੰਚਾਰਜ ਨੇ ਬਗੀਚਾ ਸਿੰਘ ਜੀ ਸਕੱਤਰੇਤ ਦੇ, ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ। ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗਜਟ ਆ, ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ 'ਚ ਆ ਰਿਹਾ, ਕਿੱਥੇ ਕਿੱਥੇ ਆ ਰਿਹਾ, ਕਿੱਥੇ ਖਰਚ ਹੋ ਰਿਹਾ, ਕੁੱਲ ਜੋੜ ਕਿੰਨਾ, ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ, ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ, ਤੁਸੀਂ ਤੁਸੀਂ ਵੀ ਪੜ੍ਹ ਲਓ, ਆਪਣੇ ਬੰਦਿਆਂ ਨੂੰ ਵੀ ਦਿਓ। ਵੀ ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ, ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜ੍ਹਿਓ। ਬਾਕੀ ਅਕਾਲ ਤਖਤ ਸਾਹਿਬ ਨਿਰਵੈਰ ਆ, ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਏ ਵੀ ਮੈਂ ਅੱਗੇ ਤੋਂ ਗੁਰੂ ਕੀ ਗੋਲਕ, ਸਿੱਖ ਸਿਧਾਂਤ, ਪਰੰਪਰਾ, ਰਵਾਇਤ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ।
ਉਹ ਕਹਿੰਦੇ ਪਾਵਨ ਸਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ?
ਹਾਂਜੀ, ਹੋਈ। ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਸੀ ਵੀ ਕਈ ਕੰਮਾਂ 'ਚ ਤੁਸੀਂ ਕਾਹਲੀ ਕਰ ਜਾਂਦੇ ਹੋ, ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ, ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ। ਬਹੁਤ ਸਾਰੇ ਸਰੂਪ ਉਹ ਵੀ ਹੈ ਜਿਹੜੇ ਭਾਈ ਚਤਰ ਸਿੰਘ, ਜੀਵਨ ਸਿੰਘ ਛਪਦੇ ਰਹੇ, ਸਾਡੀ ਦਮਦਮੀ ਟਕਸਾਲ ਤੋਂ ਵੀ ਛਪਦੇ ਰਹੇ, ਕੁਝ ਹੋਰ ਵੀ ਪ੍ਰੈਸਾਂ, ਉੱਥੇ ਵੀ ਉਹ ਬਹੁਤ ਸਾਰੇ ਸਰੂਪ ਆ। ਫਿਰ ਬਹੁਤ ਸਾਰੇ ਪਿੰਡਾਂ 'ਚ ਤੁਸੀਂ ਸਾਰੇ ਥਾਵਾਂ ਤੇ ਚੱਲ ਜਾਓ, ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ 'ਚ, ਔਰ ਕਈਆਂ ਨੇ ਰਸੀਦਾਂ ਨਹੀਂ ਸਾਂਭੀਆਂ ਹੁੰਦੀਆਂ, ਨੰਬਰ ਲੱਗੇ ਹੁੰਦੇ ਆ, ਪਰ ਜਿਹਦੀ ਰਸੀਦ ਨਹੀਂ ਹੈਗੀ ਇਹਦਾ ਮਤਲਬ ਇਹ ਨਹੀਂ ਵੀ ਉਹ ਅਣਅਧਿਕਾਰਤ ਆ, ਉਹ ਗੁਰਦੁਆਰਾ ਸਾਹਿਬ 'ਚ ਆ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ। ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਰਮ ਦਾ ਮਸਲਾ ਨਾ। ਫਿਰ ਮੈਂ ਪ੍ਰੈਸ ਦੇ ਰਾਹੀਂ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ, ਸਰੂਪ ਬਰਾਮਦ ਹੋ ਗਏ, ਬਹੁਤ ਸਾਨੂੰ ਇਹ ਸ਼ਬਦ ਚੁਭਦਾ ਵਾ, ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ। ਹਾਂ, ਗੁਰਦੁਆਰੇ ਸਰੂਪ ਹੀ ਹੋਣੇ ਆ ਮਹਾਰਾਜ ਦੇ। ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ, ਸ਼ਾਇਦ ਤੁਹਾਡੇ ਨਾਲ ਬਾਹਰ ਵੀ ਕੀਤੀ, ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ, ਅਸੀਂ ਰਾਬਤਾ ਕਰ ਲਿਆ ਕਰਾਂਗੇ, ਵੀ ਸਾਨੂੰ ਨਹੀਂ ਪਤਾ। ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਗੁਰਦੁਆਰਾ ਸਾਹਿਬ 'ਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਆ, ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚੱਲਦੀਆਂ ਵਾ, ਕਈ ਰਿਕਵਰ ਕੀਤੇ, ਬਰਾਮਦਗੀ ਕੀਤੀ, ਇਹ ਸ਼ਬਦ ਗਲਤ ਆ। ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ 'ਚ ਬਿਰਾਜਮਾਨ ਹੁੰਦੇ ਆ, ਅਸੀਂ ਸਾਡੀ ਜਾਗਤ ਜੋਤ ਗੁਰੂ ਆ, ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ। ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾਂ ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੂੰ ਦਿਲ ਦੁਖਦੇ ਆ। ਔਰ ਇਹਦੇ ਤੇ ਬੜੀ ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ, ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਵਾ। ਬੇਮਰਿਆਦਾ ਸ਼ਬਦ ਜਿਹੜੇ ਉਹ ਚੁੱਭਦੇ ਆ। ਔਰ ਕਈ ਵਾਰੀ ਬੰਦੇ ਬੋਲਦੇ ਬੋਲਦੇ ਜਿਹੜੀਆਂ ਤਸ਼ਬੀਹਾਂ ਦੇਈ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ। ਔਰ ਮਾਫ ਕਰਿਓ, ਬਹੁਤੇ ਪੜ੍ਹਦੇ ਨਹੀਂ ਆ, ਸਿੱਖ ਧਰਮ ਦੀ ਸਮਝ ਨਹੀਂ ਆ, ਸਿਧਾਂਤਾਂ ਦੀ ਸਮਝ ਨਹੀਂ ਆ। ਤੋ ਇਹ ਗੱਲ ਹੋਈ ਆ ਉਹਨਾਂ ਨਾਲ।
ਸਿੰਘ ਸਾਹਿਬ, ਉਹਨਾਂ ਨੇ ਕਿਹਾ ਹੈ
ਸਿੱਧੇ ਜਾਣਨਾ ਚਾਹੁੰਦੀ ਹੈ ਸਿੰਘ ਸਾਹਿਬ ਕਿ
ਪਹਿਲਾਂ ਇੱਧਰ ਪੁੱਛ ਲਓ।
ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਸੰਸਥਾ ਮਾੜੀ ਨਹੀਂ, ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਸਕਦੀਆਂ ਨੇ। ਜਿਹੜੇ ਬਾਬਤ ਉਹਨਾਂ ਨੂੰ ਸ਼ਿਕਾਇਤਾਂ ਆਈਆਂ ਸੀ, ਉਹ ਸ਼ਿਕਾਇਤਾਂ ਦੇ ਕੇ ਗਏ ਨੇ। ਜੇਕਰ ਸ਼ਿਕਾਇਤਾਂ ਸਹੀ ਪਾਈਆਂ ਜਾਂਦੀਆਂ, ਤੁਹਾਡੇ ਵੱਲੋਂ ਕਾਰਵਾਈ ਇਸ ਤਰੀਕੇ ਦੀ?
ਦੇਖੋ ਜੀ, ਜਿਹੜੀ ਸ਼੍ਰੋਮਣੀ ਕਮੇਟੀ ਹੈ, ਜਦੋਂ ਕੋਈ ਗੱਲਬਾਤ ਕਰਦਾ ਨਾ, ਉਹਨੂੰ ਇੱਥੋਂ ਬਰਖਾਸਤ ਵੀ ਕੀਤਾ ਜਾਂਦਾ। ਬਹੁਤ ਸਾਰੇ ਤੁਸੀਂ ਮਾਮਲੇ ਇਹੋ ਜਿਹੇ ਵੇਖੇ। ਇਹ ਇੱਕ ਖੁਦ ਮੁਖਤਿਆਰ ਸਿੱਖ ਸੰਸਥਾ, ਹਾਂ, ਅਕਾਲ ਤਖਤ ਸਾਹਿਬ ਦੇ ਅੰਡਰ ਆ। ਜੋ ਕੋਈ ਮੇਰੇ ਧਿਆਨ 'ਚ ਵੀ ਲਿਆਂਦਾ ਤਾਂ ਮੈਂ ਉੱਤੇ ਨਿਗਾਹ ਮਾਰੂੰਗਾ, ਕਿਉਂ ਨਹੀਂ ਮਾਰਾਂਗੇ? ਜੇ ਕੋਈ ਦੇ ਕੇ ਗਿਆ ਤਾਂ ਆਪਾਂ ਦੇਖਾਂਗੇ, ਉਹ ਕੋਈ ਮਸਲਾ ਨਹੀਂ ਆ। ਪਰ ਮੈਂ ਫੇਰ ਇਹ ਕਹਿਣਾ ਵਾਂ, ਇੱਕ ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਦੇ ਉੱਥੋਂ ਪ੍ਰਸ਼ਾਦਾ ਛਕਦੀ ਆ। ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ ਉੱਨੀ ਆਇਆ ਤੇ ਲੰਗਰ ਖੋਲ੍ਹ ਤੇ, ਤੋ ਇਹ ਜਿਹੜਾ ਗੁਰੂ ਦਾ ਫਲਸਫਾ ਵਾ, ਇਹਨੂੰ ਆਪਾਂ ਖੁੱਲ੍ਹੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ।
ਸਿੰਘ ਸਾਹਿਬ, ਜਿਹੜਾ ਪੀਐਮ ਨੇ ਕੱਲ੍ਹ ਇੱਕ ਸੌ ਉਨੱਤਰ ਸਰੂਪ ਬਰਾਮਦ ਕਰਨ ਦਾ ਬਿਆਨ ਦਿੱਤਾ ਸੀ, ਅੱਜ ਗੁਰਦੁਆਰਾ ਸ- ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਨਾਂ ਵੱਲੋਂ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ ਅਹ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਬਾਰੇ, ਔਰ ਮੁੱਖ ਮੰਤਰੀ ਬਿਆਨ ਨੂੰ ਝੂਠਾ ਦੱਸਿਆ ਗਿਆ।
ਦੇਖੋ, ਮੈਂ ਨਹੀਂ ਸੁਣਿਆ ਕਿਉਂਕਿ ਮੈਂ ਤੇ ਇੱਧਰ ਸੀ ਇਹਦੇ। ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨਅਧਿਕਾਰਤ ਨਹੀਂ ਆ। ਪਹਿਲਾਂ ਲੋਕਾਂ ਸਾਡੇ ਯਕੀਨ ਦਾ ਸੀ ਵੀ ਕਿਸੇ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਹਿਣਾ ਵੀ ਅਸੀਂ ਮਹਾਰਾਜ ਦੇ ਸਰੂਪ ਭੇਟਾ ਕਰਾਂਗੇ, ਉੱਥੇ ਗੁਰਦੁਆਰਾ ਸਾਹਿਬ 'ਚ ਦਵਾਂਗੇ ਦਾ ਸਰੂਪ ਮਹਾਰਾਜ ਦੇ ਆਉਂਦੇ ਸੀ। ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਘੜੇ ਗਏ ਵੀ ਪੰਜ ਸਿੰਘ ਆਉਣਗੇ, ਉਹਦੀ ਪੂਰੀ ਡਿਟੇਲ ਲਈ ਜਾਣ ਲੱਗੀ। ਇਹ ਜੋ ਕੁਝ ਵੀ ਹੈਗਾ ਨਾ, ਕਈਆਂ ਨੂੰ ਸਮਝ ਹੀ ਨਹੀਂ ਆ। ਉਹ ਕਈ ਤਬਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਬਸਰੇ ਕਰੀ ਜਾਂਦੇ ਆ, ਉਹ ਬਿਨਾਂ ਜਾਂਚ ਤੋਂ ਹੀ ਬੋਲੀ ਜਾਂਦੇ ਆ। ਤੋ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਆ ਵੀ ਧਰਮ ਦਾ ਮਸਲਾ ਬੜਾ ਨਾਜ਼ੁਕ ਹੁੰਦਾ।
ਵੀਡੀਓ ਦੀ ਜਾਂਚ ਹੋਏਗੀ, ਸੀਐਮ ਸਾਹਿਬ ਕਹਿੰਦੇ ਵੀ ਉਹ ਨਕਲੀ ਹੈ, ਤੁਸੀਂ ਆਪਣੀ ਜਾਂਚ
ਹਾਂ, ਬਿਲਕੁਲ ਹੋਊਗੀ ਜੀ। ਸਿੱਖ ਭਾਵਨਾਵਾਂ ਦਾ ਮਸਲਾ, ਸਿੱਖ ਸ਼ਰਧਾ ਦਾ ਮਸਲਾ, ਗੁਰੂ ਸਾਹਿਬ ਦਾ ਮਸਲਾ। ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਬ ਦੱਸੋ, ਉੱਥੋਂ ਆਪਾਂ ਜਾਂਚ ਕਰਾ ਦਾਂਗੇ, ਸੱਚ ਸਾਹਮਣੇ ਆਉਣਾ ਚਾਹੀਦਾ।